ਸਾਡੇ ਸਾਹਮਣੇ ਇਹ ਤਾਂ ਪੈਸੇ ਲੈ ਲੈਂਦੇ ਕਿ ਪੰਜ ਲੱਖ।
ਚੌਂਕੀ ਚਾਰਜ ਦੀ ਜ਼ਿੰਮੇਵਾਰੀ ਹੈ ਨਹੀਂ ਕੋਈ ਵੀ। ਉਸ ਉਹ ਐਸਐਸ ਸਾਹਿਬ ਨੂੰ ਦੱਸਣਾ
ਠਾਲ ਦੋ ਪਰੇ, ਫਿਰ ਚੱਕ ਕੇ ਮਾਰੋ ਕਿਤੇ।
ਬੰਦੇ ਉੱਤੇ ਬੈਠੇ ਆ।
ਨਹੀਂ, ਸਾਨੂੰ ਸਾਨੂੰ ਇਹ ਕੋਲ ਸਾਨੂੰ ਉੱਥੋਂ ਅਸੀਂ ਇੱਥੇ ਨੂੰ ਆਏ ਆ, ਸਾਨੂੰ ਉੱਥੋਂ ਮਿਲਦਾ ਸਭ।
ਧਰਨਾ ਆ ਲੈ ਕੇ ਮੈਂ ਹੁਣ ਕਰਦਾ ਤੁਹਾਨੂੰ ਭੇਜਦਾ ਫੋਟੋ ਹੈ। ਮੁਰਦਾਬਾਦ! ਮੈਂ ਕਰਦਾ ਤੁਹਾਨੂੰ।
ਪਹਿਲਾਂ ਮੇਰੀ ਸੁਣੋ, ਤੁਹਾਡਾ ਤੁਹਾਡਾ ਪਹਿਲਾਂ ਸੁਣੋ, ਅਸੀਂ ਸੁਣਨੇ ਤੁਹਾਡੀ
ਧਰਨਾ ਲਾ ਕੇ ਥੋੜੀ ਯਾਰ ਸੁਣਾਂਗੇ ਗੱਲ, ਬੰਦ ਕਰੋ, ਅੰਦਰ ਆ ਕੇ ਗੱਲ ਕਰੋ।
ਕਿੰਨੇ ਮਾਫੀ ਪੈਸੇ ਸਰ, ਬਿੱਲ ਤਾਂ ਹੈਗਾ ਹੀ ਆ। ਸਰ, ਏਦਾਂ ਕਾਹਨੂੰ ਕਰੀ ਜਾਂਦੇ ਆ? ਨਾ ਤਾਂ ਉਹਦਾ ਨੀਚੇ ਹੀ ਆ ਸਰ।
ਸਾਡਾ ਸਭ ਤੋਂ ਦੇਖਾਂਗੇ ਕੀ ਹੁੰਦਾ ਜੀ। ਉਹ ਸਾਨੂੰ ਕੋਈ ਤਸੱਲੀ ਦੇਵੇ, ਉਹ ਸਾਨੂੰ ਕੋਈ ਤਸੱਲੀ ਦੇਵੇ ਬਸ ਜੀ ਤੋਂ ਪਰੇ। ਉਹ ਨਾਰੇ ਲਾਓ ਯਾਰ। ਜੀ, ਅਸੀਂ ਇਹਦਾ ਤਸੱਲੀ ਲੈਣ ਲੈਣ ਆਏ ਆ। ਉਹ ਦੱਸੋ।
ਤੈਨੂੰ ਪਤਾ ਜਾਂਦੇ ਉਹ ਯਾਰ, ਇਦਾਂ ਨਾ ਕਰ। ਚੋਰੀ ਹੋਈ ਆ ਤਾਂ ਸਾਰੇ ਤੇਰੇ ਨਾਲੇ ਆਏ ਆ ਭਾਜੀ, ਸਾਰੇ ਤੇਰੇ ਨਾਲੇ ਹੀ ਆ, ਸਾਰੇ ਨਾਲੇ। ਕੋਈ ਇਹ ਨਹੀਂ ਹੈਗਾ।
Punjab police, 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 Punjab police.
Punjab police, Punjab police, Punjab police, Punjab police, Punjab police, Punjab police, Punjab police.
ਤੇ ਤੁਸੀਂ ਦੱਸੋ ਵੀ ਇਹਨਾਂ ਦਾ ਜਿਹੜਾ ਬਾਰਾਂ ਤੇਰਾਂ ਲੱਖ ਦੀ ਚੋਰੀ ਹੋਈ ਆ, ਬੰਦਿਆਂ ਦਾ ਨਾਂ ਲੈਤਾ, ਪੁਲਿਸ ਉਹਨਾਂ ਤੇ ਪੂਰੀ ਅਟੈਂਸ਼ਨ ਨਹੀਂ ਦਿੰਦੀ। ਮਤਲਬ ਇਹ ਸ- ਸਾਨੂੰ
ਨਹੀਂ ਭਾਜੀ, ਨਹੀਂ ਨਹੀਂ ਭਾਜੀ, ਕਰਦਾ।
ਗੱਲ ਨਹੀਂ
ਨਹੀਂ, ਐਸਐਸਪੀ ਨੂੰ ਸੱਦ ਲਓ ਜੀ।
ਕੋਲ ਰਹਿੰਦੇ ਤਾਂ ਅੰਕਲ ਥੋੜੀ ਕੰਮ ਤੁਸੀਂ ਕਰਦੇ ਆ ਆਪਣਾ, ਤੁਹਾਨੂੰ ਖਬਰਾਂ ਦੇ ਜਾਣੀਆਂ ਯਾਰ। ਸੁਣ ਮੇਰੀ ਇੱਧਰ ਗੱਲ ਤਾਂ ਸੁਣ ਯਾਰ, ਗੱਲ ਸੁਣ।
ਨਹੀਂ ਭਾਜੀ, ਮੇਰੇ ਵਾਲਾ ਕੋਲ ਵਾਲਾ ਆ।
ਗੱਲ ਮੇਰੀ ਗੱਲ ਤਾਂ ਸੁਣ ਲੈ।
ਪੰਦਰਾਂ ਬੰਦੇ ਨੇ, ਪੰਦਰਾਂ ਦਿਨ ਬੰਦੇ ਉਹ ਬਿਨਾਂ ਬਾਤੀ ਦਾ ਥੋੜਾ ਬੰਦਾ ਹੁੰਦਾ ਜਿਹੜਾ ਉਹ ਤੇਰੇ ਮੋਟਾ ਜਿਹਾ ਉੱਥੇ ਜਿਹੜੀ ਚੌਂਕੀ ਆ,
ਉਹਨੂੰ ਬੋਲਣ ਦਾ ਨਹੀਂ ਪਤਾ ਉਹਨੂੰ
ਨਾ ਉਹਨੂੰ ਬੋਲਣ ਦਾ ਉਹਨਾਂ ਨੇ ਬੈਠਾ।
ਮਹਾਰਾਜ, ਉਹਨਾਂ ਦੇ ਕੈਮਰੇ ਚੱਕ ਕੇ ਵੱਲੋਂ। ਭਾਜੀ, ਪੰਦਰਾਂ ਤਰੀਕ ਨੂੰ ਕੁਝ ਆਏ ਰਾਜ ਭਾਜੀ ਕੋ ਕਿ ਐਸਐਸਪੀ ਕੋ ਵੀ ਗਏ ਭਾਜੀ।
ਚਾਰ ਬੰਦੇ ਫੜ
ਸਾਰਾ ਪਤਾ ਕੀ ਗੱਲ, ਸਾਡੇ ਪਿੰਡ ਤੋਂ ਗੰਦ ਗੰਦ ਚਾਲੂ
ਸਾਰਾ ਪਤਾ। ਗੱਲ ਸੁਣ, ਜਿੱਦਾਂ ਦੀਆਂ ਰਿਪੋਰਟਾਂ ਆਈਆਂ ਤੁਹਾਡੇ ਸਾਰਾ ਕੁਝ ਤੁਹਾਡਾ ਘਰੇ ਨਹੀਂ ਰਹਿੰਦਾ।
ਸਾਰੇ ਪਿੰਡੀ ਪਿਆ ਜੀ।
ਇਹਦਾ ਕੱਲ ਦਾ ਬਲੂੰਗੜਾ ਆ, ਸਾਡੀ ਸੱਠ ਸਾਲ ਦੀ ਉਮਰ ਹੋ ਗਈ ਭੈਣ ਚੋਦ, ਕੀ ਕੀ ਦਿਨ ਦੁਨੀਆ।
ਉਹੀ ਤਾਂ ਗੱਲ ਆ। ਇਹ ਪਿੰਡੋਂ ਨਿਕਲ ਗਿਆ, ਆਪੇ ਸਭ ਕੁਝ ਸੈੱਟ ਹੋ ਜਾਣਾ।
ਪੰਚਾਇਤਾਂ ਖੜੀਆਂ ਨੇ, ਪਿੰਡ ਦੇ ਲੋਕ ਆਏ, ਉਹ ਕੋਈ ਚੱਕਰ
ਉਹ ਠੀਕ ਆ, ਉਹਦੀ ਜ਼ਿੰਮੇਵਾਰੀ ਕੌਣ ਲੈ ਰਿਹਾ?
ਜਿਹੜੇ ਮਰਜ਼ੀ ਨਾਲ ਖੋਲੋ, ਮਾਲਕ ਦੇ ਪੈਂਤੀ ਦਾ ਆਇਆ ਜਿਹੜੇ।
ਕੀ ਆ ਬਾਈ ਤੁਹਾਡਾ?
ਸੁਖਵਿੰਦਰ ਸਿੰਘ।
ਕੀ ਕਾਰਨ ਕੀ ਹੈ ਇੱਥੇ ਤੁਸੀਂ ਇਕੱਠੇ ਹੋਏ ਆ, ਧਰਨਾ ਲਾਇਆ ਵਾ?
ਚੋਰੀ ਹੋ ਗਈ ਭਾਜੀ, ਅੱਠ ਨੌਂ ਤਰੀਕ ਦੀ ਹੋ ਜਾਵੇ। ਰੋਜ਼ ਇਹਨਾਂ ਕੋ ਆਉਂਦੇ ਆ, ਰੋਜ਼ ਦੋ ਵਾਰੀ ਧਰਨਾ ਲਾ ਹਟੇ ਆ ਜੀ, ਇਹਨਾਂ ਕੋ ਹੱਲ ਨਹੀਂ ਕਰਦੇ।
ਪੁਲਿਸ ਪ੍ਰਸ਼ਾਸਨ ਸਾਥ ਨਹੀਂ ਦਿੰਦੀ ਤੁਹਾਡਾ?
ਨਹੀਂ ਨਹੀਂ।
ਕੀ ਕਾਰਨ ਕੀ ਹੈ?
ਹੁਣ ਇਹਨੇ ਕੱਲ ਨੂੰ ਆਪਣੀਆਂ ਨਵੀਆਂ ਖਬਰਾਂ ਲੱਗਣੀਆਂ ਸੀ, ਆਹ ਬੰਦਾ ਫੜ ਲਿਆ, ਛੱਡ ਦਿੱਤਾ, ਆਹ ਸੀ, ਆਹ ਬੋਲ ਗਿਆ।
ਸਾਹਿਬ, ਬਾਈ ਨੇਮ ਹੁੰਦਾ, ਮੈਨੂੰ ਨਾਂ ਦੱਸ। ਬਾਈ ਨੇਮ ਇਦਾਂ ਨਹੀਂ ਹੁੰਦਾ, ਜ਼ਬਾਨੀ ਕਲਾਮੀ।
ਇਹਨੀ ਜੋਤਾ ਫੜ ਕੇ ਉਸੇ ਵੇਲੇ ਇਹਨੀ ਵੀਡੀਓ ਪਾਤੀ, ਅਸੀਂ ਬੰਦੇ ਫੜ ਲਏ ਆ।
ਜੋਤਾ ਕਿੰਨੇ ਫੜਿਆ?
ਇਹਨੀ ਫੜਿਆ ਜੋਤਾ।
ਕਿੰਨੇ?
ਨਹੀਂ, ਜੋਤਾ ਕਹਿੰਦਾ ਆਪਣੇ ਕੀ ਨਾਂ ਦਾ, ਬੰਚ ਬੰਚ ਫੜ ਲਿਆ ਜੀ।
ਹਾਂ, ਛੱਡਤਾ।
ਬੰਚ ਫੜ ਕੇ ਇਹਨੀ ਉਸੇ ਵੇਲੇ ਰਿਕਵਰੀ ਪਾਤੀ ਵੀ ਹਾਂ ਅਸੀਂ ਬੰਦਾ ਫੜ ਲਿਆ। ਬੰਦਾ ਫੜ ਕੇ ਵੀ ਗਾਹਾਂ ਦੋ ਬੰਦੇ, ਤਿੰਨ ਚਾਰ ਵਾਰੀ ਖਬਰ ਲੱਗ ਚੁੱਕੀ ਆ, ਸਾਨੂੰ ਤਾਂ ਕੋਈ ਖਬਰ ਮਿਲੀ ਨਹੀਂ ਪਈ। ਹਾਂ ਵੀ ਅਸੀਂ ਬਿੰਜੋ ਦੀ ਖਬਰ ਵਿੱਚ ਨਾਲ ਲਾਉਂਦੇ ਆ ਇੱਕ ਸਾਡੇ ਕਿਸੇ ਦੇ ਵਿੱਚ ਬਿੰਜੋ ਨੂੰ ਨਾਲ ਦੂਆ ਕਰਦੇ ਆ ਉਹਨਾਂ ਦਾ ਕੇਸ ਦਾ ਵੀ ਉਹ ਵੀ ਨਾਲ ਵਾ।
ਬਿੰਜੋ ਦੀ ਬਾਕੀ ਰੋਕ ਠੋਕਤਾ।
ਵਿੱਚੇ ਉਹ ਠੋਕੇ, ਆਪਣੇ ਲੋ ਬਲਾ ਲਾਉਂਦੇ ਆ ਗਲੋਂ ਜੀ, ਆਪਣੇ ਲੋ ਤਾਂ ਗਲੋਂ ਬਲਾ ਗਲ ਲਾਉਂਦੇ ਆ ਇਹ ਵੀ ਲਾਤੀ ਅਸੀਂ।
ਕਿੰਨੇ ਕ ਬੰਦੇ ਸੀਗੇ ਜਿਹੜੇ ਚੋਰੀ ਕਰਨ ਆਏ ਸੀਗੇ?
ਪਤਾ ਨਹੀਂ ਜੀ, ਪੰਜ ਛੇ ਜਾਣੇ ਸੀਗੇ ਜੀ।
ਹੋਵੇ ਉਹ ਬੋਲੀ ਦਾ।
ਪੁਲਿਸ ਨੇ ਕਿੰਨੇ ਕ ਬੰਦੇ ਚੱਕੇ ਆ ਇਸ ਵੇਲੇ?
ਬੰਦੇ ਤਿੰਨ ਚਾਰ ਦਾ ਚੱਕ ਲਏ ਜੀ, ਪਤਾ ਨਹੀਂ ਹੁਣ ਕਿਹੜੇ ਚੱਕੇ ਕਿਹੜੇ। ਸਾਨੂੰ ਕਹਿੰਦੇ ਦੱਸ ਨਹੀਂ ਸਕਦੇ, ਸਾਨੂੰ ਅਸੀਂ ਪੁੱਛਦੇ, ਕਹਿੰਦੇ ਦੱਸੇ ਨਹੀਂ ਸਕਦੇ ਅਸੀਂ। ਇਹ ਕਹਿੰਦੇ ਬੰਬ ਡਿੱਗੇ, ਪਾਕਿਸਤਾਨ ਚੋਂ ਆਏ ਉਹ ਬੰਦੇ, ਇੱਥੇ ਲੋਕਲ ਬੰਦੇ ਆ ਜੀ ਇਹ।
ਇਹ ਲੋਕਲ ਬੰਦੇ ਨਹੀਂ ਦੱਸ ਸਕਦੇ, ਕਹਿੰਦੇ ਦੌੜ ਜਾਓਗੇ, ਦੌੜਨਾ ਨਹੀਂ ਕਿੱਥੇ ਨੂੰ, ਉਹਨਾਂ ਦੇ ਘਰ ਦੇ ਚੱਕ ਲਓ। ਘਰ ਦੇ ਤਾਂ ਚੱਕ ਸਕਦੇ ਹੀ ਆ ਨਾ, ਕਿਸੇ ਨੂੰ ਚੱਕਣਾ ਨਾ ਵਾਸਤਾ। ਉੱਧਰ ਘੁੰਮੀ ਜਾਂਦੇ ਉਹਨਾਂ ਦਾ ਮਗਰ ਏਦਾਂ ਅਮਲੀ ਲੱਭਦੇ ਆ ਜੀ, ਅਮਲੀ ਦੇ ਮੋਟਰਾਂ ਸੁੱਤੇ ਪਏ ਲੋਕਾਂ ਦੀਆਂ।
ਉਹਨਾਂ ਨੂੰ ਪੁੱਛਿਆ ਵੀ ਕਿੱਥੇ ਸਮਾਨ ਨੂੰ ਵੇਚਿਆ, ਕੀ ਕੀਤਾ, ਕੁਝ ਵੀ ਪਤਾ ਲੱਗਾ ਕੁਛ?
ਕੋਟ ਫਤੂਹੀ ਵੀ ਧਰਨਾ ਲਾਇਆ ਸੀਗਾ ਤੁਸੀਂ, ਉੱਥੇ ਤੁਹਾਨੂੰ ਕੋਈ ਆਸ਼ਵਾਸਨ?
ਹਾਂਜੀ, ਉੱਥੇ ਪੰਜ ਦਿਨ ਦਾ ਟਾਈਮ ਲਿਆ ਸੀ, ਅੱਜ ਸੱਤ ਦਿਨ ਹੋ ਗਏ ਜੀ।
ਤੁਸੀਂ ਪੁੱਛਿਆ ਵੀ ਕੀ ਕੀਤਾ ਉਹਦੇ ਚ?
ਪੁੱਛਣਾ ਕੀ ਯਾਰ?
ਕੋਈ ਪੁੱਛਣਾ ਨਹੀਂ, ਧਰਨਾ
ਇੱਥੇ ਹੀ ਆ ਜੋ ਜੀ, ਸਾਹਮਣੇ ਹੀ ਆ ਜੀ ਤੁਹਾਡੇ।
ਮਹੀਨਾ ਬੰਦਿਆਂ ਕੋਲ
ਹੁਣ ਦੱਸ ਦਿਓ, ਹੁਣ ਦੱਸ ਦਿਓ, ਹੁਣ ਦੱਸ ਦਿਓ।
ਮੋਟਰਸਾਈਕਲ ਚੋਰੀ ਦੇ ਮਾਲ ਥਾਣੇ ਜਾਏ ਆ। ਕਿਹਾ ਕਹਿੰਦੇ ਸਾਨੂੰ ਪਤਾ ਹੀ ਨਹੀਂ ਕਿ ਮੋਟਰਸਾਈਕਲ ਚੱਕੇ ਗੋਲੀਆਂ ਬਕਾਇਦਾ ਜੀ ਪੁਲਿਸ ਵਾਲੇ ਫੜ ਕੇ ਲੈ ਕੇ ਆਏ ਆ।
ਮੀਂਹ ਪੈਂਦਾ ਨਾ, ਚਿੱਕੜ ਆਪੇ ਦਿਸ ਪੈਂਦਾ।
ਕਹਿੰਦੇ ਸਾਨੂੰ ਪਤਾ ਨਹੀਂ, ਕਹਿੰਦੇ ਫੜ ਕੇ ਲੈ ਕੇ ਆਏ ਪੁਲਿਸ ਵਾਲੇ। ਕਹਿੰਦੇ ਦੋ ਮੋਟਰਸਾਈਕਲ ਵਾਲੇ ਬੰਦੇ ਥਾਣੇ ਅੰਦਰ ਖੜੇ ਆ।
ਆਪਾਂ ਹੁਣ ਆਪਾਂ ਐਟ the spot ਆਪਾਂ ਕੀ ਚਾਹੁੰਦੇ ਆ?
ਦੋ ਦਿਨ ਦਾ ਟਾਈਮ ਦਿੰਦੇ ਆ ਜੀ, ਦੋ ਦਿਨ ਦਾ ਟਾਈਮ।
ਹੁਣ ਕੀ ਚਾਹੁੰਦੇ ਕੀ ਆ ਹੁਣ
ਦੋ ਤੋਂ ਤਿੰਨ ਦਿਨ ਦਾ ਕਰ
ਦੋ ਦੋ ਦਿਨ ਦਾ ਬੰਦਾ ਜੀ ਲਿਖ ਪੱਤਰ ਦੇਣਾ ਜੀ, ਲਿਖ ਕੇ ਲਿਖ ਕੇ ਲੈਣਾ ਜੀ ਅਸੀਂ ਵੀ ਹਾਂ ਤੁਹਾਡੀ ਮਾਲ ਦੀ ਰਿਕਵਰੀ ਦੇਵਾਂਗੇ ਅਸੀਂ।
ਤਿੰਨ ਦੇ ਦਿਨ ਦੇ ਪਹਿਲਾਂ ਹੁਣ ਚੁੱਪ ਕਰ ਦੋ ਮਿੰਟ। ਗੱਲ ਇਹ ਆ ਭਈ
ਹਾਂਜੀ ਜਨਾਬ, ਆਹ ਧਰਨੇ ਦਾ ਕੀ ਕਾਰਨ ਸੀ ਜਿਹੜਾ ਮਾਹਿਲਪੁਰ ਥਾਣੇ ਮੂਹਰੇ ਲੱਗਾ ਜੀ?
ਤੇ ਧਰਨਾ ਰੀਲੇ ਪਿੰਡ ਇੱਕ ਚੋਰੀ ਹੋਈ ਸੀ, ਉਹਦੇ ਸੰਬੰਧੀ ਹੈਗਾ ਵੀ ਬੰਦੇ ਨਹੀਂ ਖੜਦੀ ਪੁਲਿਸ, ਬਟ ਇਹ ਧਰਨਾ ਜਿਹੜਾ ਰੌਂਗ ਲਾਇਆ ਇਹਨਾਂ ਨੇ, ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੈ, ਦੇਖਦੇ ਹਾਂ ਕੀ ਕਾਰਵਾਈ ਕਰਦੇ ਆ।
ਕਿੰਨੇ ਬੰਦੇ ਸੀਗੇ ਜੀ ਚੋਰੀ ਵਾਲੇ?
ਮਕਸਦ ਹੈਗਾ ਵੀ ਇਹ ਇਹ ਸਾਡੇ ਨਾਲ ਗੱਲ ਨਹੀਂ ਕਰਦੇ ਇੱਕ ਵਾਰੀ ਵੀ ਆ ਕੇ, ਬਸ ਆਪਣੇ ਇਹ ਸਾਡੀ ਰਿਕਵਰੀ ਕਰਾਈ ਜਾਵੇ। ਤੇ ਅਸੀਂ ਇਹਦੇ ਵਿੱਚ ਬੰਦੇ ਜਿਹੜੇ ਟਰੇਸ ਕੀਤੇ ਆ, ਉਹ ਟਰੇਸ ਕਰਨ ਤੋਂ ਬਾਅਦ ਤਿੰਨ ਚਾਰ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕਰਕੇ ਜੇਲ੍ਹ ਵੀ ਭੇਜਤੇ ਆ। ਦੋ ਬੰਦੇ ਵਿੱਚ ਗ੍ਰਿਫਤਾਰ ਕਰਨੇ ਅਜੇ ਬਾਕੀ ਆ ਤੇ ਉਹਨਾਂ ਤੇ ਟਰੈਪ ਲੱਗਾ। ਮੈਂ ਕਈ ਵਾਰੀ ਸਮਝਾਇਆ ਵੀ ਇਹਨਾਂ ਨੂੰ ਵੀ ਆ ਕੇ ਗੱਲ ਤਾਂ ਕਰੋ ਸਾਡੇ ਨਾਲ, ਬਟ ਨਹੀਂ ਕੋਈ ਸੁਣਨ ਲਈ ਰਾਜੀ ਨਹੀਂ।
ਟੋਟਲ ਕਿੰਨੇ ਬੰਦੇ ਸੀਗੇ ਜੀ?
ਟੋਟਲ ਛੇ ਬੰਦੇ ਹੀ ਵਾਰਦਾਤ ਵਿੱਚ।
ਤੇ ਕਿੰਨੇ ਕੁ ਸਰ ਚੱਕ ਹੋ ਗਏ ਉਹ?
ਤਿੰਨ ਜੇਲ੍ਹ 'ਚ ਭੇਜਤੇ ਆ, ਤਿੰਨ ਰਹਿੰਦੇ ਗ੍ਰਿਫਤਾਰ ਕਰਨੇ ਬਾਕੀ ਆ।
ਕਿਹੜੇ ਕਿਹੜੇ ਚੱਕ ਲਏ ਜਨਾਬ?
ਇੱਕ ਅਮ, ਭਾਰਤ ਵੰਸ਼ ਆ ਲੜਕੇ ਦਾ ਨਾਮ, ਇੱਕ ਗੁਰਵੀਰ ਆ ਤੇ ਇੱਕ ਇਹਦੇ ਵਿੱਚ ਰਵੀ ਆ ਮੁੰਡਾ। ਉਹ ਤਿੰਨਾਂ ਦੀ ਗ੍ਰਿਫਤਾਰੀ ਪਈ ਆ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.